ਮਾਂ ਅੰਜਨੀ ਪੁੱਤਰ ਹਨੁਮਾਨ ਸੇਵਾ ਸਮਿਤੀ ਵੱਲੋਂ ਮਹੰਤ ਸੋਨੂ ਕਨੌਜੀਆ ਦੀ ਪ੍ਰਧਾਨਗੀ ਹੇਠ ਪਰਸ਼ੂਰਾਮ ਮੰਦਿਰ ਦੁਰਗਿਆਣਾ ਤੀਰਥ ਵਿਖੇ ਸਤਕੀਰਤਨ ਅਤੇ ਪੂਜਾ ਅਰਚਨਾ ਕੀਤੀ ਗਈ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਪਰਮਜੀਤ ਸਿੰਘ ਚੋਪੜਾ, ਮਹੇਸ਼ ਖੰਨਾ, ਸਾਵਲ ਭਾਟੀਆ, ਲਲਿਤ ਕੁਮਾਰ, ਮਾਨਿਕ ਕਨੌਜੀਆ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਅੱਜ ਬੜੇ ਪਵਿੱਤਰ ਦਿਨ, ਜਿੱਥੇ ਅੱਜ ਫੰਕਸ਼ਨ ਜਿਹੜਾ ਹੈ, ਹਰ ਸਾਲ ਹੀ ਇੱਥੇ ਇਹ ਹਨੂੰਮਾਨ ਜੀ ਦੀ ਸੈਨਾ, ਕਿਉਂਕਿ ਇਹਨਾਂ ਵੱਲੋਂ ਹਰ ਸਾਲ ਹੀ ਫੰਕਸ਼ਨ ਕੀਤਾ ਜਾਂਦਾ ਹੈ। ਬੜੇ ਪਵਿੱਤਰ ਨਰਾਤਿਆਂ ਦੇ ਦਿਨਾਂ 'ਚ ਸਾਰੀਆਂ ਜਿਹੜੀ ਹਨੂੰਮਾਨ ਜੀ ਦੀ ਸੈਨਾ ਹੈ, ਹਨੂੰਮਾਨ ਬਣਦੇ ਨੇ, ਲੋਕਾਂ ਦੇ ਘਰਾਂ ਵਿੱਚ ਵੀ ਜਾਂਦੇ ਨੇ। ਸੋ ਮੈਂ ਸਮਝਦਾ, ਸੋ ਇਹ ਜਿਹੜੀ ਸੈਨਾ ਹੈ, ਹਨੂੰਮਾਨ ਜੀ ਦੀ ਸੈਨਾ ਹੈ, ਸੋ ਇਹਨਾਂ 'ਚ ਬੜੀ ਸ਼ਕਤੀ ਹੈ। ਸੋ ਇਹ ਇੱਥੇ ਫੰਕਸ਼ਨ ਵੀ ਜਿਹੜਾ ਡੇਲੀ ਹਨੂੰਮਾਨ ਜੀ ਦੇ ਮੰਦਿਰ 'ਚ ਹੁੰਦਾ। ਸੋ ਮੈਂ ਵੀ ਹਮੇਸ਼ਾ ਇੱਥੇ ਆਉਂਦਾ, ਆਸ਼ੀਰਵਾਦ ਲੈਣ ਆਉਂਦਾ ਹਨੂੰਮਾਨ ਜੀ ਦੇ ਚਰਨਾਂ 'ਚੋਂ। ਸੋ ਅੱਜ ਦੇ ਦਿਨ ਅਸੀਂ ਇਹੋ ਹੀ ਅਰਦਾਸ ਕਰਨੀ ਹੈ ਹਨੂੰਮਾਨ ਜੀ ਦੇ ਚਰਨਾਂ 'ਚ ਕਿ ਸਾਰਿਆਂ 'ਤੇ ਉਹਨਾਂ ਦਾ ਮਿਹਰ ਭਰਿਆ ਹੱਥ ਰਵੇ, ਸਾਰੇ ਹੀ ਖੁਸ਼ੀਆਂ ਮਾਣਨ, ਸਾਰੇ ਹੀ ਤਰੱਕੀਆਂ ਕਰਨ। ਸੋ ਇਹ ਜਿਹੜੀ ਸੈਨਾ ਉਹਨਾਂ ਦੀ, ਖਾਸ ਕਰਕੇ ਇਹ ਇਹਨਾਂ ਦਿਨਾਂ, ਨਰਾਤਿਆਂ ਦੇ ਦਿਨਾਂ 'ਚ ਇਹਨਾਂ ਦੀ ਜਿਹੜੀ ਸੇਵਾ ਹੈ, ਉਹ ਮੈਂ ਸਮਝਦਾ ਭੁਲਾਈ ਨਹੀਂ ਜਾ ਸਕਦੀ। ਸੋ ਇਹਨਾਂ ਦੀ ਸੇਵਾ ਜਿਹੜੀ ਆ ਰੰਗ ਲਿਆਉਂਦੀ ਆ।
सेना का नाम है माँ अंजनी पुत्र हनुमंत सेना। मेन हमारे प्रमुख सोनू महंत कनौजिया जी, महंत जी हैं। तो अपना रोज़ इधर कीर्तन वगैरह चलता है। 11 के 11 दिन हमारा कीर्तन चलना है यहाँ पे। शाम को 3 बजे से लेके 5 बजे तक कीर्तन चलना है। 5 बजे तो बाद अपनी पालकी मंदिर मत्था टेकने जाएगी।